ਹੁਣ ਅਸੀਂ ਜਪਜੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਕ ਓਂਕਾਰ ਸਤਨਾਮ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉਹ ਇੱਕ ਹੈ, ਓਂਕਾਰ ਸਰੂਪ ਹੈ, ਸਤਨਾਮ ਹੈ, ਕਰਤਾ ਪੁਰਖ ਹੈ, ਭੈ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਕਾਲਾਤੀਤ ਮੂਰਤੀ ਹੈ, ਅਯੋਨੀ ਹੈ, ਆਪੇ ਆਪ ਹੈ, ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਇੱਕ ਹੈ, ਇਕ ਓਂਕਾਰ ਸਤਨਾਮ। ਜੋ ਵੀ ਸਾਨੂੰ ਵਿਖਾਈ ਦਿੰਦਾ ਹੈ ਉਹੀ ਅਨੇਕ ਹੈ। ਜਿੱਥੇ ਵੀ ਤੁਸੀਂ ਵੇਖਦੇ ਹੋ ਭੇਦ ਵਿਖਾਈ ਦਿੰਦਾ ਹੈ। ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ ਹੈ ਅਨੇਕ ਵਿਖਾਈ ਦਿੰਦਾ ਹੈ। ਸਮੁੰਦਰ ਦੇ ਕੰਢੇ ਜਾਂਦੇ ਹੋ, ਲਹਿਰਾਂ ਵਿਖਾਈ ਦਿੰਦੀਆਂ ਹਨ, ਸਮੁੰਦਰ ਵਿਖਾਈ ਨਹੀਂ ਦਿੰਦਾ। ਹਾਲਾਂਕਿ ਸਮੁੰਦਰ ਹੀ ਹੈ, ਲਹਿਰਾਂ ਤਾਂ ਉੱਪਰ ਉੱਪਰ ਹਨ, ਪਰ ਜੋ ਉੱਪਰ ਉੱਪਰ ਹੈ ਉਹੀ ਦਿਖਾਈ ਦਿੰਦਾ ਹੈ, ਕਿਉਂਕਿ ਉੱਪਰਲੀ ਹੀ ਅੱਖ ਸਾਡੇ ਕੋਲ ਹੈ। ਅੰਦਰਲੇ ਨੂੰ ਵੇਖਣ ਲਈ ਤਾਂ ਅੰਦਰਲੀ ਅੱਖ ਚਾਹੀਦੀ ਹੈ। ਜਿਹੋ ਜਿਹੀ ਸਾਡੀ ਅੱਖ ਹੋਵੇਗੀ ਉਹੋ ਜਿਹਾ ਹੀ ਹੋਵੇਗਾ ਦਰਸ਼ਨ। ਅੱਖ ਤੋਂ ਗਹਿਰਾ ਤਾਂ ਦਰਸ਼ਨ ਨਹੀਂ ਹੋ ਸਕਦਾ। ਤੁਹਾਡੇ ਕੋਲ ਅੱਖ ਹੀ ਉੱਪਰਲੀ ਹੈ। ਤੁਸੀਂ ਲਹਿਰਾਂ ਨੂੰ ਵੇਖ ਕੇ ਮੁੜ ਆਓਗੇ, ਫਿਰ ਲੋਕਾਂ ਨੂੰ ਕਹੋਗੇ ਕਿ ਸਮੁੰਦਰ ਹੋ ਆਇਆ। ਸਮੁੰਦਰ ਵਿੱਚ ਜਾਣ ਦਾ ਇਹ ਢੰਗ ਨਹੀਂ ਹੈ। ਕੰਢੇ ਤੋਂ ਤਾਂ ਦਿਸਣਗੀਆਂ ਲਹਿਰਾਂ, ਸਮੁੰਦਰ ਵਿੱਚ ਹੋ ਕੇ ਡੁੱਬਣਾ ਹੀ ਪੈਂਦਾ ਹੈ। ਇਸ ਲਈ ਤਾਂ ਕਹਾਣੀ ਹੈ ਕਿ ਨਾਨਕ ਨਦੀ ਵਿੱਚ ਡੁੱਬ ਗਏ, ਲਹਿਰਾਂ ਦੇ ਵਿੱਚ ਨਹੀਂ। ਉਹ ਨਦੀ ਵਿੱਚ ਸਨ, ਲਹਿਰਾਂ ਦੇ ਵਿੱਚ ਨਹੀਂ ਸਨ, ਉਹ ਸਮੁੰਦਰ ਦੇ ਵਿੱਚ ਸਨ। ਉੱਤੇ ਉੱਤੇ ਤਾਂ ਲਹਿਰਾਂ ਹੋਣਗੀਆਂ, ਕੰਢੇ ਤੋਂ ਵੇਖ ਕੇ ਤੁਸੀਂ ਮੁੜ ਆਓਗੇ ਤੇ ਤੁਸੀਂ ਜੋ ਖਬਰ ਦਿਓਗੇ ਉਹ ਗਲਤ ਹੋਵੇਗੀ। ਤੁਸੀਂ ਕਹੋਗੇ ਸਮੁੰਦਰ ਹੋ ਆਇਆ, ਸਮੁੰਦਰ ਤੱਕ ਤੁਸੀਂ ਗਏ ਨਹੀਂ। ਕੰਢੇ ਉੱਤੇ ਤਾਂ ਸਮੁੰਦਰ ਨਹੀਂ ਹੈ, ਉਥੋਂ ਤਾਂ ਲਹਿਰਾਂ ਹੀ ਵਿਖਾਈ ਦੇ ਸਕਦੀਆਂ ਹਨ। ਲਹਿਰਾਂ ਦਾ ਜੋੜ ਵੀ ਸਾਗਰ ਨਹੀਂ ਹੈ, ਜੋੜ ਤੋਂ ਵੀ ਵਧੇਰਾ ਹੈ ਸਮੁੰਦਰ। ਅਤੇ ਜੋ ਮੂਲ ਭੇਦ ਹੈ ਉਹ ਇਹ ਹੀ ਹੈ ਕਿ ਲਹਿਰਾਂ ਹੁਣੇ ਹਨ, ਪਲਕ ਪਿੱਛੋਂ ਨਹੀਂ ਹੋਣਗੀਆਂ, ਪਲਕ ਪਹਿਲਾਂ ਨਹੀਂ ਸਨ। ਇੱਕ ਸੂਫੀ ਫਕੀਰ ਹੋਇਆ ਜੁਨੈਦ, ਬਹੁਤ ਪਿਆਰ ਕਰਦਾ ਸੀ ਆਪਣੇ ਪੁੱਤਰ ਨੂੰ। ਫਿਰ ਪੁੱਤਰ ਅਚਾਨਕ ਕਿਸੇ ਦੁਰਘਟਨਾ ਦੇ ਵਿੱਚ ਮਰ ਗਿਆ ਤਾਂ ਉਹਨੂੰ ਦਫਨਾ ਆਇਆ। ਪਤਨੀ ਥੋੜੀ ਹੈਰਾਨ ਵੀ ਹੋਈ। ਪਤਨੀ ਸੋਚਦੀ ਸੀ ਕਿ ਪੁੱਤਰ ਮਰੇਗਾ ਤਾਂ ਜੁਨੈਦ ਪਾਗਲ ਹੋ ਜਾਏਗਾ। ਪੁੱਤਰ ਨੂੰ ਇੰਨਾ ਪਿਆਰ ਕਰਦਾ ਸੀ, ਪਰ ਜੁਨੈਦ ਨੂੰ ਜਿਵੇਂ ਕੁਝ ਹੋਇਆ ਹੀ ਨਹੀਂ, ਜਿਵੇਂ ਪੁੱਤਰ ਮਰਿਆ ਹੀ ਨਹੀਂ, ਜਿਵੇਂ ਕੋਈ ਗੱਲ ਹੀ ਨਹੀਂ ਹੋਈ। ਜੁਨੈਦ ਉਵੇਂ ਹੀ ਰਿਹਾ।
ਆਖਰ ਸ਼ਾਮ ਹੁੰਦੇ ਹੁੰਦੇ ਜਦ ਲੋਕ ਵਿਦਾ ਹੋ ਗਏ ਹਮਦਰਦੀ ਵਗੈਰਾ ਵਿਖਾ ਕੇ, ਤਾਂ ਪਤਨੀ ਨੇ ਪੁੱਛਿਆ ਕਿ ਕੁਝ ਦੁੱਖ ਨਹੀਂ ਹੋਇਆ ਤੁਹਾਨੂੰ? ਮੈਂ ਤਾਂ ਸੋਚਦੀ ਸੀ ਕਿ ਤੁਸੀਂ ਟੁੱਟ ਜਾਓਗੇ, ਇਸ ਪੁੱਤਰ ਨਾਲ ਤੁਹਾਨੂੰ ਕਿੰਨਾ ਪ੍ਰੇਮ ਸੀ। ਜੁਨੈਦ ਨੇ ਕਿਹਾ, ਇੱਕ ਪਲ ਲਈ ਧੱਕਾ ਲੱਗਾ ਸੀ, ਫਿਰ ਮੈਨੂੰ ਯਾਦ ਆਇਆ ਜਦ ਇਹ ਪੁੱਤਰ ਨਹੀਂ ਸੀ ਤਦ ਵੀ ਮੈਂ ਸੀ ਅਤੇ ਖੁਸ਼ ਸੀ। ਹੁਣ ਉਹ ਪੁੱਤਰ ਨਹੀਂ ਹੈ ਤਾਂ ਦੁਖੀ ਹੋਣ ਦਾ ਕੀ ਕਾਰਨ? ਫਿਰ ਉਹੋ ਜਿਹਾ ਹੀ ਹੋ ਗਿਆ। ਫਰਕ ਕੀ ਹੈ ਕਿ ਵਿਚਕਾਰ ਦਾ ਇੱਕ ਸੁਪਨਾ ਟੁੱਟ ਗਿਆ। ਜੋ ਬਣਦਾ ਹੈ ਅਤੇ ਮਿਟ ਜਾਂਦਾ ਹੈ ਉਹ ਸੁਪਨਾ ਹੈ, ਜੋ ਆਉਂਦਾ ਹੈ ਅਤੇ ਚਲਾ ਜਾਂਦਾ ਹੈ ਉਹ ਸੁਪਨਾ ਹੈ। ਲਹਿਰਾਂ ਸੁਪਨਾ ਹਨ, ਸਮੁੰਦਰ ਸੱਚ ਹੈ। ਅਣਗਿਣਤ ਲਹਿਰਾਂ ਹਨ, ਸਮੁੰਦਰ ਇੱਕ ਹੈ। ਸਾਨੂੰ ਅਣਗਿਣਤ ਵਿਖਾਈ ਦਿੰਦਾ ਹੈ। ਜਦ ਤੱਕ ਇੱਕ ਨਾ ਵਿਖਾਈ ਦੇਵੇ ਤਦ ਤੱਕ ਅਸੀਂ ਭਟਕਦੇ ਰਹਾਂਗੇ, ਕਿਉਂਕਿ ਇੱਕ ਹੀ ਸੱਚ ਹੈ, ਇਕ ਓਂਕਾਰ ਸਤਨਾਮ। ਅਤੇ ਨਾਨਕ ਕਹਿੰਦੇ ਹਨ, ਉਸ ਇੱਕ ਦਾ ਜੋ ਨਾਉ ਹੈ ਉਹੀ ਇੱਕ ਓਂਕਾਰ ਹੈ। ਹੋਰ ਸਾਰੇ ਨਾਮ ਤਾਂ ਆਦਮੀ ਦੇ ਦਿੱਤੇ ਹੋਏ ਹਨ। ਰਾਮ ਕਹੋ, ਕ੍ਰਿਸ਼ਨ ਕਹੋ, ਅੱਲਾ ਕਹੋ, ਇਹ ਨਾਮ ਆਦਮੀ ਦੇ ਦਿੱਤੇ ਹਨ। ਇਹ ਅਸੀਂ ਬਣਾਏ ਹਨ, ਸੰਕੇਤਕ ਹਨ, ਪਰ ਇੱਕ ਉਸ ਦਾ ਨਾਮ ਹੈ ਜਿਹੜਾ ਅਸੀਂ ਨਹੀਂ ਦਿੱਤਾ। ਉਹ ਇੱਕ ਓਂਕਾਰ ਹੈ, ਉਹ ਓਮ ਹੈ। ਕਿਉਂ ਇੱਕ ਓਂਕਾਰ ਉਸ ਦਾ ਨਾਮ ਹੈ? ਕਿਉਂਕਿ ਜਦ ਸਾਰੇ ਸ਼ਬਦ ਗੁਆਚ ਜਾਂਦੇ ਹਨ ਅਤੇ ਮਨ ਖਾਲੀ ਹੋ ਜਾਂਦਾ ਹੈ ਅਤੇ ਜਦ ਲਹਿਰਾਂ ਪਿੱਛੇ ਛੁੱਟ ਜਾਂਦੀਆਂ ਹਨ ਅਤੇ ਸਾਗਰ 'ਚ ਆਦਮੀ ਲੀਨ ਹੋ ਜਾਂਦਾ ਹੈ, ਤਦ ਵੀ ਇੱਕ ਓਂਕਾਰ ਦੀ ਧੁਨ ਸੁਣਾਈ ਦਿੰਦੀ ਰਹਿੰਦੀ ਹੈ। ਉਹ ਸਾਡੀ ਕੀਤੀ ਹੋਈ ਧੁਨ ਨਹੀਂ ਹੈ, ਕੁਦਰਤ ਦੀ ਧੁਨ ਹੈ। ਉਹ ਕੁਦਰਤ ਦੀ ਹੀ ਲੈਅ ਹੈ। ਕੁਦਰਤ ਦੇ ਹੋਣ ਦਾ ਢੰਗ ਇੱਕ ਓਂਕਾਰ ਹੈ। ਉਹ ਕਿਸੇ ਆਦਮੀ ਦਾ ਦਿੱਤਾ ਹੋਇਆ ਨਾਉ ਨਹੀਂ ਹੈ। ਇਸ ਲਈ ਓਮ ਦਾ ਕੋਈ ਵੀ ਅਰਥ ਨਹੀਂ ਹੁੰਦਾ। ਓਮ ਕੋਈ ਸ਼ਬਦ ਨਹੀਂ ਹੈ, ਓਮ ਧੁਨੀ ਹੈ ਅਤੇ ਧੁਨੀ ਵੀ ਅਨੂਠੀ ਹੈ। ਕੋਈ ਵੀ ਉਸ ਦਾ ਨਿਕਾਸ ਨਹੀਂ ਹੈ, ਕੋਈ ਉਸ ਨੂੰ ਪੈਦਾ ਨਹੀਂ ਕਰਦਾ। ਕੁਦਰਤ ਦੇ ਹੋਣ ਵਿੱਚ ਹੀ ਲੁਕੀ ਹੋਈ ਹੈ। ਜਿਵੇਂ ਕਿ ਝਰਨਾ ਹੈ, ਤੁਸੀਂ ਉਸ ਦੇ ਕੋਲ ਬੈਠੋ ਤਾਂ ਝਰਨੇ ਦੀ ਇੱਕ ਧੁਨ ਹੈ, ਪਰ ਉਹ ਧੁਨ ਪਾਣੀ ਅਤੇ ਚੱਟਾਨ ਦੀ ਟੱਕਰ ਨਾਲ ਪੈਦਾ ਹੁੰਦੀ ਹੈ। ਨਦੀ ਦੇ ਕੋਲ ਬੈਠੋ, ਕਲਕਲ ਦਾ ਨਾਦ ਹੁੰਦਾ ਹੈ, ਪਰ ਉਹ ਕਲਕਲ ਦਾ ਨਾਦ ਨਦੀ ਅਤੇ ਕੰਢੇ ਦੀ ਟੱਕਰ ਨਾਲ ਹੁੰਦਾ ਹੈ। ਹਵਾ ਦਾ ਬੁੱਲਾ ਲੰਘਦਾ ਹੈ, ਰੁੱਖਾਂ 'ਚ ਸਰਸਰਾਹਟ ਹੁੰਦੀ ਹੈ, ਪਰ ਉਹ ਸਰਸਰਾਹਟ ਰੁੱਖ ਅਤੇ ਹਵਾ ਦੀ ਟੱਕਰ ਨਾਲ ਹੁੰਦੀ ਹੈ। ਅਸੀਂ ਬੋਲਦੇ ਹਾਂ, ਸੰਗੀਤਕਾਰ ਗਾਉਂਦਾ ਹੈ, ਵੀਣਾ ਦਾ ਕੋਈ ਤਾਰ ਛੇੜਦਾ ਹੈ, ਪਰ ਸਾਰੀਆਂ ਚੀਜ਼ਾਂ ਸੰਘਰਸ਼ ਤੋਂ ਪੈਦਾ ਹੁੰਦੀਆਂ ਹਨ। ਸੰਘਰਸ਼ ਦੇ ਲਈ ਦੋ ਦਾ ਹੋਣਾ ਜ਼ਰੂਰੀ ਹੈ। ਵੀਣਾ ਦੀ ਤਾਰ ਚਾਹੀਦੀ ਹੈ, ਛੇੜਨ ਵਾਲੇ ਦਾ ਹੱਥ ਚਾਹੀਦਾ ਹੈ।
ਜਿੰਨੀਆਂ ਧੁਨੀਆਂ ਦਵੈਤ ਤੋਂ ਪੈਦਾ ਹੁੰਦੀਆਂ ਹਨ, ਉਹ ਉਸ ਦੇ ਨਾਉ ਨਹੀਂ ਹਨ। ਉਸ ਦਾ ਨਾਉ ਤਾਂ ਉਹ ਹੀ ਹੈ ਜਦੋਂ ਸਾਰਾ ਦਵੈਤ ਮੁੱਕ ਜਾਂਦਾ ਹੈ, ਫਿਰ ਵੀ ਇੱਕ ਧੁਨੀ ਗੂੰਜਦੀ ਰਹਿੰਦੀ ਹੈ। ਇਸ ਸਬੰਧ ਵਿੱਚ ਕੁਝ ਗੱਲਾਂ ਸਮਝ ਲੈਣੀਆਂ ਜ਼ਰੂਰੀ ਹਨ। ਵਿਗਿਆਨ ਕਹਿੰਦਾ ਹੈ ਕਿ ਜੇਕਰ ਅਸੀਂ ਸਾਰੀ ਕੁਦਰਤ ਨੂੰ ਤੋੜਦੇ ਚਲੇ ਜਾਈਏ ਅਤੇ ਗਹਿਰਾਈ 'ਚ ਵਿਸ਼ਲੇਸ਼ਣ ਕਰੀਏ ਤਾਂ ਅੰਤ ਵਿੱਚ ਸਾਨੂੰ ਵਿਦੁੱਤ ਸ਼ਕਤੀ ਭਾਵ ਇਲੈਕਟ੍ਰੀਸਿਟੀ ਮਿਲਦੀ ਹੈ। ਇਸ ਲਈ ਜੋ ਆਖਰੀ ਖੋਜ ਹੈ ਵਿਗਿਆਨ ਦੀ, ਉਹ ਇਲੈਕਟ੍ਰੋਨ ਹੈ, ਵਿਦੁੱਤ ਕਣ। ਸਾਰਾ ਅਸਤਿਤਵ ਵਿਦੁੱਤ ਤੋਂ ਬਣਿਆ ਹੈ। ਜੇਕਰ ਅਸੀਂ ਵਿਗਿਆਨ ਤੋਂ ਪੁੱਛੀਏ ਕਿ ਧੁਨੀ ਕਿਸ ਤੋਂ ਬਣੀ ਹੈ, ਤਾਂ ਵਿਗਿਆਨ ਕਹਿੰਦਾ ਹੈ ਉਹ ਵੀ ਵਿਦੁੱਤ ਤੋਂ ਹੀ ਬਣੀ ਹੈ। ਧੁਨੀ ਵੀ ਵਿਦੁੱਤ ਦਾ ਹੀ ਇੱਕ ਆਕਾਰ ਹੈ, ਇੱਕ ਰੂਪ ਹੈ, ਪਰ ਮੂਲ ਵਿਦੁੱਤ ਹੈ। ਇਸ ਸਬੰਧ 'ਚ ਸਾਰੇ ਗਿਆਨੀਆਂ ਦੀ ਵਿਗਿਆਨ ਨਾਲ ਸਹਿਮਤੀ ਹੈ, ਥੋੜ੍ਹੇ ਜਿਹੇ ਭੇਦ ਨਾਲ। ਉਹ ਭੇਦ ਵੱਡਾ ਨਹੀਂ ਹੈ, ਉਹ ਭੇਦ ਭਾਸ਼ਾ ਦਾ ਹੈ। ਸਾਰੇ ਗਿਆਨੀਆਂ ਨੇ ਪਾਇਆ ਕਿ ਕੁਦਰਤ ਬਣੀ ਹੈ ਧੁਨੀ ਨਾਲ ਅਤੇ ਧੁਨੀ ਦਾ ਇੱਕ ਹੀ ਰੂਪ ਵਿਦੁੱਤ ਹੈ। ਵਿਗਿਆਨ ਕਹਿੰਦਾ ਹੈ ਵਿਦੁੱਤ ਦਾ ਇੱਕ ਰੂਪ ਧੁਨੀ ਹੈ ਤੇ ਧਰਮ ਕਹਿੰਦਾ ਹੈ ਕਿ ਵਿਦੁੱਤ ਦਾ ਧੁਨੀ ਇੱਕ ਰੂਪ ਹੈ। ਇੰਨਾ ਹੀ ਫਾਸਲਾ ਹੈ, ਪਰ ਇਹ ਫਾਸਲਾ ਇਵੇਂ ਹੀ ਵਿਖਾਈ ਦਿੰਦਾ ਹੈ ਜਿਵੇਂ ਗਲਾਸ ਅੱਧਾ ਭਰਿਆ ਹੋਵੇ, ਕੋਈ ਕਹੇ ਕਿ ਅੱਧਾ ਭਰਿਆ ਹੈ ਤੇ ਕੋਈ ਕਹੇ ਕਿ ਅੱਧਾ ਖਾਲੀ ਹੈ। ਵਿਗਿਆਨ ਦੀ ਪਹੁੰਚ ਦਾ ਰਸਤਾ ਵੱਖਰਾ ਹੈ। ਵਿਗਿਆਨ ਨੇ ਚੀਜ਼ਾਂ ਨੂੰ ਤੋੜ-ਤੋੜ ਕੇ ਵਿਦੁੱਤ ਨੂੰ ਲੱਭਿਆ ਹੈ। ਗਿਆਨੀਆਂ ਦੀ ਪਹੁੰਚ ਦਾ ਰਸਤਾ ਵੱਖਰਾ ਹੈ। ਉਹਨਾਂ ਨੇ ਆਪਣੇ ਆਪ ਨੂੰ ਜੋੜ-ਜੋੜ ਕੇ, ਤੋੜ ਕੇ ਨਹੀਂ, ਆਪਣੇ ਨੂੰ ਜੋੜ-ਜੋੜ ਕੇ ਅਖੰਡ ਵਿੱਚ ਪਾਇਆ ਹੈ ਅਤੇ ਉਸ ਅਖੰਡ 'ਚ ਇੱਕ ਧੁਨੀ ਪਾਈ ਹੈ। ਜਦ ਕੋਈ ਮਨੁੱਖ ਸਮਾਧੀ ਨੂੰ ਪ੍ਰਾਪਤ ਹੋ ਜਾਂਦਾ ਹੈ ਤਾਂ ਇੱਕ ਓੰਕਾਰ ਦੀ ਧੁਨੀ ਗੂੰਜਦੀ ਹੈ। ਉਹ ਆਪਣੇ ਅੰਦਰ ਉਸ ਨੂੰ ਗੂੰਜਦਾ ਪਾਉਂਦਾ ਹੈ, ਆਪਣੇ ਬਾਹਰ ਗੂੰਜਦਾ ਪਾਉਂਦਾ ਹੈ। ਸਾਰੇ ਲੋਕ ਉਸੇ ਨਾਲ ਭਰਪੂਰ ਜਾਪਦੇ ਹਨ। ਹੈਰਾਨ ਹੋ ਜਾਂਦਾ ਹੈ ਜਦ ਘਟਨਾ ਵਾਪਰਦੀ ਹੈ, ਕਿਉਂਕਿ ਉਹ ਵੇਖਦਾ ਹੈ ਮੈਂ ਤਾਂ ਬੋਲ ਨਹੀਂ ਰਿਹਾ, ਇਹ ਧੁਨੀ ਕਿੱਥੋਂ ਆ ਰਹੀ ਹੈ? ਤਦ ਉਹ ਅਨੁਭਵ ਕਰਦਾ ਹੈ ਕਿ ਇਹ ਹੋਣ ਦੀ ਧੁਨੀ ਹੈ, ਇਹ ਕਿਸੇ ਵੀ ਟੱਕਰ ਨਾਲ ਪੈਦਾ ਨਹੀਂ ਹੋਈ, ਇਹ ਆਹਤ ਦੀ ਧੁਨੀ ਨਹੀਂ ਹੈ, ਇਹ ਅਨਾਹਤ ਨਾਦ ਹੈ। ਨਾਨਕ ਕਹਿੰਦੇ ਹਨ ਉਹੀ ਇੱਕ ਉਸ ਦਾ ਨਾਉ ਹੈ, ਇਕ ਓੰਕਾਰ। ਨਾਨਕ ਬਹੁਤ ਵਾਰ ਨਾਮ ਸ਼ਬਦ ਦੀ ਵਰਤੋਂ ਕਰਨਗੇ। ਇਸ ਨੂੰ ਯਾਦ ਰੱਖਣਾ ਕਿ ਜਦ ਵੀ ਉਹ ਕਹਿੰਦੇ ਹਨ ਉਸ ਦਾ ਨਾਉ, ਤਾਂ ਉਸ ਦਾ ਨਾਉ ਹੀ ਰਾਹ ਹੈ, ਉਸ ਦੇ ਨਾਉ ਦੀ ਰਟਨ 'ਚ ਜੋ ਡੁੱਬ ਜਾਏਗਾ, ਉਹ ਉਸ ਨੂੰ ਪਾ ਲਵੇਗਾ। ਧਿਆਨ ਰੱਖਣਾ, ਨਾਉ ਜਦ ਵੀ ਨਾਨਕ ਕਹਿੰਦੇ ਹਨ, ਉਦੋਂ ਉਹਨਾਂ ਦਾ ਇਸ਼ਾਰਾ ਇੱਕ ਓੰਕਾਰ ਵੱਲ ਹੈ, ਕਿਉਂਕਿ ਉਹੀ ਉਸ ਦਾ ਇੱਕ ਨਾਉ ਹੈ ਜਿਹੜਾ ਅਸੀਂ ਨਹੀਂ ਦਿੱਤਾ, ਜਿਹੜਾ ਉਸੇ ਦਾ ਹੀ ਹੈ। ਸਾਡੇ ਦਿੱਤੇ ਨਾਉ ਬਹੁਤ ਦੂਰ ਤੱਕ ਨਹੀਂ ਜਾਣ ਸਕਣਗੇ, ਤੇ ਜੇਕਰ ਥੋੜੇ ਬਹੁਤ ਜਾਂਦੇ ਵੀ ਹਨ ਤਾਂ ਇਸ ਲਈ ਜਾਂਦੇ ਹਨ ਕਿ ਸਾਡੇ ਨਾਵਾਂ ਵਿੱਚ ਵੀ ਉਸ ਦੇ ਨਾਉ ਦੀ ਥੋੜੀ ਜਿਹੀ ਝਲਕ ਹੁੰਦੀ ਹੈ। ਜਿਵੇਂ ਸਮਝੋ ਕਿ ਰਾਮ, ਜੇਕਰ ਕੋਈ ਰਾਮ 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 ਦੀ ਰਟਨ ਲਾ ਦੇਵੇ ਅੰਦਰ ਤੱਕ, ਤਾਂ ਉਸ 'ਚ ਇੱਕ ਓੰਕਾਰ ਦੀ ਥੋੜੀ ਜਿਹੀ ਝਲਕ ਹੈ। ਇਹ ਜਿਹੜਾ ਮ ਹੈ, ਰਾਮ ਦੇ ਵਿੱਚ ਮ ਹੈ, ਉਹ ਓਮ ਦਾ ਹੈ। ਇਸ ਲਈ ਰਾਮ ਸ਼ਬਦ ਨਾਲ ਵੀ ਅਸੀਂ ਥੋੜੀ ਦੂਰ ਤੱਕ ਜਾ ਸਕਾਂਗੇ। ਪਰ ਜੇਕਰ ਧੁਨ ਨੂੰ ਤੁਸੀਂ ਜਪਦੇ ਹੀ ਰਹੇ ਤਾਂ ਇੱਕ ਦਿਨ ਅਚਾਨਕ ਤੁਸੀਂ ਪਾਓਗੇ ਕਿ ਰਾਮ ਦੀ ਧੁਨ ਇੱਕ ਓੰਕਾਰ ਦੇ ਵਿੱਚ ਬਦਲ ਗਈ। ਜੇਕਰ ਤੁਸੀਂ ਜਪਦੇ ਹੀ ਜਾਓਗੇ ਤਾਂ ਜਿਵੇਂ ਹੀ ਮਨ ਸ਼ਾਂਤ ਹੋਵੇਗਾ, ਤਿਵੇਂ ਹੀ ਓਮ ਤੁਹਾਡੇ ਰਾਮ ਦੇ ਵਿੱਚ ਪ੍ਰਵੇਸ਼ ਕਰ ਜਾਏਗਾ ਅਤੇ ਤੁਸੀਂ ਹੌਲੀ-ਹੌਲੀ ਪਾਓਗੇ ਰਾਮ ਤਾਂ ਗੁਆਚ ਗਿਆ, ਓਮ ਆ ਗਿਆ। ਸਾਰੇ ਗਿਆਨੀਆਂ ਦਾ ਇਹ ਅਨੁਭਵ ਹੈ ਕਿ ਉਹਨਾਂ ਨੇ ਕਿਸੇ ਵੀ ਨਾਉ ਤੋਂ ਸ਼ੁਰੂ ਕੀਤਾ ਹੋਵੇ, ਅਖੀਰ 'ਚ ਓਮ ਆ ਜਾਂਦਾ ਹੈ। ਜਿਵੇਂ ਹੀ ਤੁਸੀਂ ਸ਼ਾਂਤ ਹੋਣ ਲੱਗਦੇ ਹੋ, ਤਿਵੇਂ ਹੀ ਓਮ ਆਉਣ ਲੱਗਦਾ ਹੈ। ਓਮ ਸਦਾ ਮੌਜੂਦ ਹੈ, ਬਸ ਤੁਹਾਡੇ ਸ਼ਾਂਤ ਹੋਣ ਦੀ ਜ਼ਰੂਰਤ ਹੈ। ਅੱਜ ਦੀ ਇਸ ਵੀਡੀਓ ਨੂੰ ਬੜੇ ਹੀ ਪਿਆਰ ਨਾਲ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਤੀਜੇ ਭਾਗ ਦੇ ਵਿੱਚ ਅਸੀਂ ਲੈ ਕੇ ਆਵਾਂਗੇ osho ਦੁਆਰਾ ਕੀਤੀ ਗਈ ਜਪੁਜੀ ਸਾਹਿਬ ਜੀ ਦੀ ਵਿਆਖਿਆ ਦਾ ਪੰਜਾਬੀ ਅਨੁਵਾਦ। ਤਦ ਤੱਕ ਦੇ ਲਈ ਇਜਾਜ਼ਤ ਦਿਓ। ਧੰਨਵਾਦ।